ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ। ਥੋੜੇ ਦਿਨ ਪਹਿਲਾਂ ਆਪਾਂ ਇੱਕ ਰੀਲ ਪਾਈ ਸੀ, ਕਾਫੀ ਸਾਰੇ ਮੈਸੇਜ ਸੀ ਉਸ ਰੀਲ ਨੂੰ ਲੈ ਕੇ, ਉਸ ਸੂਟ ਨੂੰ ਲੈ ਕੇ, ਤੇ ਅੱਜ ਆਪਾਂ ਤੁਹਾਨੂੰ ਉਸੇ ਤਰ੍ਹਾਂ ਦੀ ਕਲੈਕਸ਼ਨ ਜਿਹੜੀ ਦਿਖਾਵਾਂਗੇ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਤੁਹਾਨੂੰ ਉਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆ ਰਿਹਾ, ਕੋਈ ਵੀ ਕਲਰ ਪਸੰਦ ਆ ਰਿਹਾ, ਕੋਈ ਵੀ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਪਹਿਲਾਂ ਮੈਂ ਜਿਹੜਾ ਆਪ ਖੁਦ ਸੂਟ ਵੇਅਰ ਕੀਤਾ ਹੋਇਆ, ਇਹਦੇ ਬਾਰੇ ਤੁਹਾਨੂੰ ਆਪਾਂ ਪ੍ਰੋਪਰ ਦੱਸਦੇ ਹਾਂ, ਡਿਟੇਲ ਦੇ ਵਿੱਚ ਦੱਸਦੇ ਹਾਂ ਕਿ ਕਿਸ ਫੈਬਰਿਕ ਦੇ ਉੱਪਰ ਆਪਾਂ ਰੈਡੀ ਕੀਤਾ, ਕਿਸ ਵਰਕ ਦੇ ਉੱਪਰ ਆਪਾਂ ਇਹ ਰੈਡੀ ਕੀਤਾ। ਤੁਸੀਂ ਦੇਖ ਸਕਦੇ ਹੋ ਕਲਰ ਬਹੁਤ ਹੀ ਪਿਆਰਾ। ਪਹਿਲਾਂ ਤਾਂ ਪ੍ਰੋਪਰ ਤੁਸੀਂ ਕਲਰ ਚੈੱਕ ਕਰ ਲਓ, ਬਹੁਤ ਸੋਹਣਾ ਕਲਰ ਹੈ, ਨਾ ਲਾਈਟ ਨਾ ਡਾਰਕ, ਬੜੀ ਹੀ ਪਿਆਰੀ ਜੀ ਸ਼ੇਡ ਹੈ ਵਾਲੀ। ਤੇ ਆਪਾਂ ਪ੍ਰੋਪਰ ਜਿਹੜਾ ਰੈਡੀ ਕੀਤਾ ਜੀ, ਮਸ਼ੀਨ ਵਰਕ ਦੇ ਉੱਪਰ ਰੈਡੀ ਕੀਤਾ। ਇਸ ਤਰ੍ਹਾਂ ਇਹਦਾ ਨੈਕ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ, ਕਾਫੀ ਸੋਹਣਾ ਨੈਕ ਦੇ ਉੱਪਰ ਕੰਮ ਹੈ ਐਂਡ ਪ੍ਰੋਪਰ ਤੁਹਾਨੂੰ ਸ਼ਰਟ ਦੇ ਉੱਪਰ ਕੰਮ ਮਿਲੇਗਾ। ਦੇਖੋ, ਸਾਰਾ ਮਸ਼ੀਨ ਵਰਕ ਰਹੇਗਾ, ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੈ, ਤੁਸੀਂ ਦੇਖ ਸਕਦੇ ਹੋ, ਬੜਾ ਹੀ ਐਲੀਗੈਂਟ ਜਿਹਾ ਪੀਸ ਜਿਹੜਾ ਬਣਿਆ ਹੋਇਆ। ਇਸ ਤਰੀਕੇ ਨਾਲ ਬਾਜ਼ੂ ਦੇ ਉੱਪਰ ਕੰਮ ਹੈ, ਠੀਕ ਹੈ ਜੀ। ਦੋਨੋਂ ਸਾਈਡ ਇਸੇ ਤਰੀਕੇ ਨਾਲ ਮਿਲੇਗਾ ਤੁਹਾਨੂੰ। ਐਂਡ ਇਹ ਫੈਬਰਿਕ ਜਿਹੜਾ ਰਹੇਗਾ ਰਾਮਟੈਕਸ ਪਸ਼ਮੀਨਾ ਰਹੇਗਾ। ਤੁਸੀਂ ਇਸ ਨੂੰ ਲਗਜ਼ਰੀ ਪਸ਼ਮੀਨਾ ਤੇ ਵੀ ਕਰਵਾ ਸਕਦੇ ਹੋ, ਰਾਮਟੈਕਸ ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ ਐਂਡ ਡਬਲ ਟੋਨ ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਜ਼ਰੂਰੀ ਨਹੀਂ ਕਿ ਤੁਸੀਂ ਇਸ ਨੂੰ ਪਸ਼ਮੀਨੇ ਸਟੱਫ ਤੇ ਹੀ ਕਰਵਾਉਣਾ, ਠੀਕ ਹੈ, ਗਰਮ ਸਟੱਫ ਤੇ ਹੀ ਕਰਵਾਉਣਾ। ਤੁਸੀਂ ਇਸ ਨੂੰ ਕਰੇਪ ਤੇ, ਸਿਲਕ ਤੇ, ਕ੍ਰਸ਼ ਤੇ, ਟਿਸ਼ੂ ਤੇ, ਕਿਸੇ ਵੀ ਅਦਰ ਫੈਬਰਿਕ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ। ਹੁਣ ਆਪਾਂ ਗੱਲ ਕਰੀਏ ਸਟਿਚਿੰਗ ਦੀ। ਸਟਿਚਿੰਗ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ। ਮੈਂ ਲਾਈਨਿੰਗ ਨਹੀਂ ਇਹਦੇ ਨੀਚੇ ਲਗਵਾਈ ਕਿਉਂਕਿ ਮੈਂ ਵਿਦਆਊਟ ਲਾਈਨਿੰਗ ਜਿਹੜਾ ਸੂਟ ਹੈ ਉਹ ਵੇਅਰ ਕਰ ਲੈਣੀ ਹੈ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਬੇਬੀ ਪਿੰਕ ਕਲਰ ਦੀ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ ਬੈਕ ਐਂਡ ਫਰੰਟ ਦੇ ਉੱਪਰ, ਠੀਕ ਹੈ, ਇਸ ਤਰੀਕੇ ਨਾਲ, ਠੀਕ ਹੈ ਜੀ। ਇਸੇ ਤਰੀਕੇ ਨਾਲ ਹੀ ਆਪਾਂ ਬਾਜ਼ੂ ਦੇ ਉੱਪਰ ਦਿੱਤੀ ਹੋਈ ਹੈ। ਪੇਸਟਿੰਗ ਪੱਟੀ ਲਗਾਉਣ ਨਾਲ, ਫਿਨਿਸ਼ਿੰਗ ਪੱਟੀ ਲਗਾਉਣ ਨਾਲ ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈ ਜੀ ਸੂਟ ਦੀ। ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਪਿਆਰਾ ਜਿਹਾ ਲੱਗ ਰਿਹਾ। ਐਂਡ ਅਗਰ ਗੱਲ ਕਰੀਏ ਸਲਵਾਰ ਦੀ ਤਾਂ ਮੈਂ ਇੱਥੇ ਸਟ੍ਰੇਟ ਸਲਵਾਰ ਬਣਾਈ ਹੋਈ ਹੈ। ਤੁਸੀਂ ਇਸ ਨੂੰ ਦੂਜੀ ਨਾਰਮਲ ਸਲਵਾਰ ਜਿਹੜੀ ਆਪਾਂ ਵੇਅਰ ਕਰਦੇ ਉਹ ਵੀ ਬਣਾ ਸਕਦੇ ਹੋ। ਬਾਟਮ ਦੇ ਉੱਪਰ ਵੀ ਤੁਹਾਨੂੰ ਇਸ ਤਰੀਕੇ ਨਾਲ ਵਰਕ ਮਿਲੇਗਾ, ਠੀਕ ਹੈ ਜੀ, ਇਸ ਤਰੀਕੇ ਨਾਲ, ਠੀਕ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਦੁਪੱਟੇ ਦੀ। ਦੁਪੱਟਾ ਮੈਂ ਇੱਥੇ ਰੱਖਿਆ ਹੋਇਆ ਜੀ ਸੈਮੀ ਔਰਗੈਂਜ਼ਾ ਦਾ। ਮੈਨੂੰ ਔਰਗੈਂਜ਼ਾ ਦਾ ਦੁਪੱਟਾ ਲੈਣਾ ਬਹੁਤ ਵਧੀਆ ਲੱਗਦਾ, ਇਸ ਕਰਕੇ ਮੈਂ semi organza, full pure organza ਦਾ ਦੁਪੱਟਾ ਹੀ ਲਾਈਕ ਕਰਦੀ ਹਾਂ। ਦੁਪੱਟੇ ਦੇ ਉੱਪਰ ਬਹੁਤ ਸੋਹਣੀ ਟਾਈ ਐਂਡ ਡਾਈ ਜਿਹੜੀ ਆਪਾਂ ਕਰਵਾਈ ਹੋਈ ਹੈ, ਠੀਕ ਹੈ ਜੀ। ਤੁਸੀਂ ਅਗਰ ਸਿੰਗਲ ਕਲਰ ਦਾ ਦੁਪੱਟਾ ਲਾਈਕ ਕਰਦੇ, ਤੁਸੀਂ ਸਿੰਗਲ ਕਲਰ ਦਾ ਵੀ ਕਰਵਾ ਸਕਦੇ ਹੋ। ਤੁਸੀਂ ਅਗਰ ਐਜ਼ it ਹੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਐਜ਼ it ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਮੈਂ ਤੁਹਾਨੂੰ ਪ੍ਰੋਪਰ ਦੱਸ ਦਿੱਤਾ ਕਿ ਮੈਂ ਇਹਨੂੰ ਰਾਮਟੈਕਸ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ। ਤੁਸੀਂ ਇਸ ਨੂੰ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦੇ ਉੱਪਰ। ਹੁਣ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਕਲਰ ਕਿੱਦਾਂ ਆਪਣੇ ਲਈ ਪਸੰਦ ਕਰਨਾ। ਅਗਰ ਤੁਹਾਨੂੰ ਮੇਰਾ ਸੇਮ ਸੂਟ ਪਸੰਦ ਹੈ, ਸਕਰੀਨ ਦੇ ਉੱਪਰ ਜਿਹੜਾ ਤੁਹਾਨੂੰ ਪ੍ਰਾਈਸ ਸ਼ੋ ਹੋ ਰਿਹਾ ਜੀ ਵਿਦਆਊਟ ਸਟਿਚਿੰਗ, ਵਿਦਆਊਟ ਦੁਪੱਟਾ, ਠੀਕ ਹੈ। ਮੈਂ ਬਾਰ-ਬਾਰ ਕਹਿੰਦੀ ਹੁੰਦੀ ਕਿ ਸਕਰੀਨ ਦੇ ਉੱਪਰ ਆਪਾਂ ਪ੍ਰਾਈਸ ਜਿਹੜਾ ਸ਼ੋ ਕੀਤਾ ਬਿਨਾਂ ਸਿਲਾਈ ਤੋਂ, ਬਿਨਾਂ ਕਢਾਈ, ਸੌਰੀ, ਬਿਨਾਂ ਦੁਪੱਟੇ ਤੋਂ, ਠੀਕ ਹੈ ਜੀ। ਬਿਨਾਂ ਸਿਲਾਈ ਤੋਂ, ਬਿਨਾਂ ਦੁਪੱਟੇ ਤੋਂ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ। ਅਗਰ ਤੁਸੀਂ ਬਿਨਾਂ ਸਿਲਾਈ ਤੋਂ, ਬਿਨਾਂ ਦੁਪੱਟੇ ਤੋਂ ਲੈਣਾ ਚਾਹੁੰਦੇ, ਤੁਸੀਂ ਆਪਣਾ ਮੈਜ਼ਰਮੈਂਟ ਭੇਜ ਕੇ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਪ੍ਰੋਪਰ ਆਪਾਂ ਤੁਹਾਨੂੰ ਦੱਸ ਦਿੱਤਾ ਸੂਟ ਬਾਰੇ। ਜੇ ਕੋਈ ਕੋਈ ਸਵਾਲ ਤੁਹਾਡਾ ਰਹਿ ਗਿਆ, ਮੈਨੂੰ WhatsApp ਤੇ ਮੈਸੇਜ ਕਰਕੇ ਤੁਸੀਂ ਸਾਡੇ ਤੋਂ ਪੁੱਛ ਕੇ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਜਿਹੜੀ ਤੁਹਾਡੇ ਨਾਲ ਸ਼ੁਰੂ। ਬਹੁਤ ਹੀ ਸੋਹਣੀ ਜਿਹੀ ਕਲੈਕਸ਼ਨ ਹੈ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੈ, ਸਕਰੀਨ ਦੇ ਉੱਪਰ WhatsApp number show ਹੋ ਰਿਹਾ, ਪਲੀਜ਼ ਇਦਾਂ ਨਾ ਕਿਹੋ ਕਿ ਅਮਨ ਆਹ ਕਲਰ ਚਾਹੀਦਾ, ਉਹ ਕਲਰ ਚਾਹੀਦਾ, ਮੈਂ ਇਦਾਂ ਨਹੀਂ ਦੱਸ ਸਕਦੀ ਤੁਹਾਨੂੰ, ਨਾਲੇ ਤੁਹਾਡਾ ਟਾਈਮ ਵੇਸਟ ਹੁੰਦਾ, ਨਾਲੇ ਮੇਰਾ ਟਾਈਮ ਵੇਸਟ ਹੋਏਗਾ, ਠੀਕ ਹੈ ਜੀ। ਤੇ ਲਓ ਜੀ, ਵੀਡੀਓ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ, ਠੀਕ। ਲਓ ਜੀ, ਮੈਂ ਪਹਿਲਾਂ ਇੱਕ ਰੀਲ ਪਾਈ ਸੀ, ਤੁਹਾਨੂੰ ਉਧਰ ਮੇਰੇ ਥੰਬਨੇਲ ਉੱਪਰ ਜਾਂ ਤੁਹਾਨੂੰ ਫੋਟੋ ਮਿਲ ਜੇਗੀ ਜਾਂ ਤੁਹਾਨੂੰ ਆਪਾਂ ਨਾਲ ਫੋਟੋ ਜਿਹੜੀ ਸ਼ੇਅਰ ਲਗਾ ਦਾਂਗੇ, ਠੀਕ ਹੈ। ਤੁਹਾਨੂੰ ਪਤਾ ਲੱਗ ਜਾਊਗਾ ਵੀ ਸੂਟ ਦੇ ਉੱਪਰ ਤੁਹਾਡੀ ਲੁੱਕ ਜਿਹੜੀ ਕਿਵੇਂ ਦੀ ਬਣੇਗੀ, ਠੀਕ ਹੈ ਜੀ। ਉਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰ ਨਹੀਂ ਦੱਸ ਸਕੀ ਕਿ ਕਿਹੜਾ ਫੈਬਰਿਕ ਰਹੇਗਾ। ਅੱਜ ਆਪਾਂ ਤੁਹਾਨੂੰ ਪ੍ਰੋਪਰ ਦੱਸਾਂਗੇ ਵੀ ਕਿਸ ਫੈਬਰਿਕ ਦੇ ਉੱਪਰ ਇਹ ਵਾਲੇ ਸੂਟ ਜਿਹੜੇ ਆਏ ਹੋਏ ਨੇ। ਲਓ ਜੀ, ਬਹੁਤ ਹੀ ਸੋਹਣੀ ਇਹ ਵਾਲਾ ਡਿਜ਼ਾਈਨ ਜਿਹੜਾ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣਾ ਬਣਿਆ ਹੋਇਆ ਬਾਂਧਨੀ ਦਾ। ਅੱਜ ਕੱਲ੍ਹ ਜਿਹੜਾ ਬਾਂਧਨੀ ਡਿਜ਼ਾਈਨ ਬਿਲਕੁਲ ਨਵਾਂ ਆ ਰਿਹਾ ਇਸ ਤਰੀਕੇ ਨਾਲ, ਠੀਕ ਹੈ। ਇਹ ਜਿਹੜਾ ਸ਼ਰਟ ਦਾ ਫੈਬਰਿਕ ਰਹੇਗਾ, ਸ਼ਿਮਰ ਰਹੇਗੀ, ਬਹੁਤ ਹੀ ਜ਼ਿਆਦਾ ਸੌਫਟ ਵਾਲੀ ਸ਼ਿਮਰ ਹੈ। ਐਂਡ ਇੱਕ ਗੱਲ ਹੋਰ, ਹੁਣ ਭੈਣਾਂ ਦੇ ਸਵਾਲ ਹੋਣਗੇ, ਚੁੱਭਦੇ ਤਾਂ ਨਹੀਂ? ਬਿਲਕੁਲ ਵੀ ਨਹੀਂ ਜੀ, ਮੈਂ ਖੁਦ ਵੇਅਰ ਕੀਤਾ ਹੋਇਆ, ਟਾਪਟਾ ਲਾਈਨਿੰਗ ਲਗਵਾ ਕੇ ਸੂਟ ਜਿਹੜਾ ਸਟਿਚ ਕੀਤਾ ਹੋਇਆ, ਬਹੁਤ ਸੋਹਣਾ ਪਾਰਟੀ ਵੇਅਰ ਸੂਟ ਹੈ। ਅਗਰ ਤੁਸੀਂ ਵਰਕ ਤੋਂ ਕੁਝ ਹਟ ਕੇ ਕਰਨਾ ਚਾਹੁੰਦੇ, ਕੁਝ ਡਿਫਰੈਂਟ ਬਣਾਉਣਾ ਚਾਹੁੰਦੇ, ਤੁਸੀਂ ਇਹ ਵਾਲੇ ਸੂਟ ਆਪਣੇ ਰੈਡੀ ਕਰਵਾ ਸਕਦੇ ਹੋ। ਜਾਗੋ ਲਈ ਬਣਾਓ ਤੁਸੀਂ, ਹਲਦੀ ਲਈ ਬਣਾਓ, ਮਹਿੰਦੀ ਲਈ ਬਣਾਓ, ਜਿਵੇਂ ਵੀ ਤੁਸੀਂ ਇਹਨੂੰ ਕਿਸੇ ਵੀ ਫੰਕਸ਼ਨ ਦੇ ਉੱਪਰ ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਤੇ ਨਾਲ ਇਹਦੇ ਰਹੇਗੀ ਇਸ ਤਰੀਕੇ ਨਾਲ ਸ਼ਰਟ। ਦੇਖੋ, ਮੈਂ ਬਾਰ-ਬਾਰ ਨਹੀਂ ਤੁਹਾਨੂੰ ਦੱਸੂਗੀ, ਮੈਂ ਇੱਕ ਵਾਰ ਤੁਹਾਨੂੰ ਦੱਸ ਰਹੀ ਹਾਂ ਕਿ ਤੁਸੀਂ ਚਾਹੇ ਇਹ ਵਾਲੀ ਸ਼ਰਟ ਬਣਾ ਸਕਦੇ ਹੋ, ਇਹ ਵਾਲੀ ਤੁਸੀਂ ਬਾਟਮ ਬਣਾ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਕੰਬੀਨੇਸ਼ਨ ਹੋਏਗਾ ਐਂਡ ਇਹ ਵਾਲਾ ਦੁਪੱਟਾ ਹੋਏਗਾ। ਤੁਸੀਂ ਮੇਰੇ ਵੇਅਰ ਕੀਤਾ ਹੋਇਆ ਦੇਖਿਆ ਹੋਏਗਾ, ਮੈਂ ਇਦਾਂ ਇਹ ਵਾਲੀ ਸ਼ਰਟ ਬਣਾਈ ਹੋਈ, ਇਹ ਵਾਲੀ ਬਾਟਮ ਬਣਾਈ, ਇਹ ਸ਼ਰਟ ਬਣਾਈ ਹੋਈ ਹੈ, ਇਹ ਦੁਪੱਟਾ ਬਣਾਇਆ ਹੋਇਆ, ਠੀਕ ਹੈ ਜੀ। ਅਗਰ ਤੁਸੀਂ ਇਦਾਂ ਨਹੀਂ ਕਰਨਾ ਚਾਹੁੰਦੇ, ਤੁਸੀਂ ਇਸ ਦੀ ਸ਼ਰਟ ਬਣਾਓ, ਪਲੇਨ ਸਲਵਾਰ ਬਣਾਓ ਐਂਡ ਇਹ ਵਾਲਾ ਦੁਪੱਟਾ ਰੱਖੋ, ਠੀਕ ਹੈ ਜੀ। ਕਲਰ ਤੁਸੀਂ ਦੇਖ ਲਓ, ਬਹੁਤ ਸੋਹਣਾ ਕਲਰ ਹੈ ਜੀ, ਮਸਟਰਡ ਜਿਹਾ ਕਲਰ ਹੈ, ਦੁਪੱਟਾ ਬਹੁਤ ਪਿਆਰਾ ਜਿਹਾ ਬਣਿਆ ਹੋਇਆ। ਮੈਂ ਆਪਣੀ ਵੀਡੀਓ ਵੀ ਨਾਲ ਐਡ ਕਰ ਦੂੰਗੀ, ਕੋਸ਼ਿਸ਼ ਕਰੂੰਗੀ, ਜਾਂ ਤੁਸੀਂ Bhaina Da Boutique ਤੇ ਜਾ ਕੇ ਸਾਡੀ ਜਿਹੜੀ ਵੀਡੀਓ ਪ੍ਰੋਪਰ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਲੁੱਕ ਬਣੀ ਹੋਈ ਹੈ, ਦੁਪੱਟੇ ਦੇ ਉੱਪਰ ਇਸ ਤਰੀਕੇ ਨਾਲ ਵਰਕ ਹੋਇਆ ਹੋਇਆ, ਬਹੁਤ ਸੋਹਣਾ, ਠੀਕ ਹੈ ਜੀ। ਇਸ ਸਾਈਡ ਵਰਕ ਨਹੀਂ ਹੈਗਾ, ਤੁਸੀਂ ਲੈਸ ਨਾਲ ਫਿਨਿਸ਼ਿੰਗ ਜਿਹੜੀ ਦੇ ਸਕਦੇ ਹੋ, ਠੀਕ ਹੈ ਜੀ। ਸ਼ਿਮਰ ਦਾ ਹੀ ਦੁਪੱਟਾ ਰਹੇਗਾ, ਬਹੁਤ ਸੋਹਣਾ ਦੁਪੱਟਾ ਜੀ, ਬੜਾ ਹੀ ਪਿਆਰਾ ਜਿਹਾ ਸੂਟ ਬਣਦਾ, ਪਾਰਟੀ ਵੇਅਰ ਸੂਟ ਬਣ ਰਿਹਾ ਜੀ। ਤੁਸੀਂ ਕਿਸੇ ਵੀ ਫੈਬ ਫੈਬਰਿਕ, ਸੌਰੀ ਮੈਂ ਕਹਿਣ ਲੱਗੀ, ਕਿਸੇ ਵੀ ਫੰਕਸ਼ਨ ਦੇ ਉੱਪਰ ਤੁਸੀਂ ਵੇਅਰ ਕਰ ਸਕਦੇ ਹੋ। ਪਹਿਲਾ ਕਲਰ ਇਹ ਵਾਲਾ ਰਹੇਗਾ, ਇਹਦੇ ਵਿੱਚ ਜਿੰਨੇ ਵੀ ਕਲਰ ਨੇ ਆਪਾਂ ਸਾਰੇ ਤੁਹਾਨੂੰ ਸ਼ੋਅ ਕਰ ਦਿੰਦੇ ਹਾਂ। ਸਕਰੀਨ ਦੇ ਉੱਪਰ ਪ੍ਰਾਈਸ ਜਿਹੜਾ ਸ਼ੋਅ ਹੋ ਰਿਹਾ ਦੁਪੱਟੇ ਦੇ ਨਾਲ ਹੋ ਰਿਹਾ, ਠੀਕ ਹੈ ਜੀ। ਹੁਣ ਤੇ ਕੁਝ ਭੈਣਾਂ ਕਹਿ ਦਿੰਦੀਆਂ, ਸਾਨੂੰ ਮੈਸੇਜ ਆ ਜਾਂਦੇ ਨੇ ਬੜੇ ਵੀ ਇਹ ਸਾਡੇ ਸ਼ਹਿਰੋਂ ਚਿੰਨ ਦਾ ਮਿਲਦਾ। ਦੇਖੋ ਜੀ, ਮੈਂ ਹਮੇਸ਼ਾ ਹੀ ਕਹਿੰਦੀ ਕਿ ਜਿੱਥੋਂ ਸਸਤਾ ਮਿਲ ਰਿਹਾ ਤੁਸੀਂ ਬਾਏ ਕਰੋ, ਪਲੀਜ਼ ਰਿਕੁਐਸਟ ਹੈ ਤੁਹਾਨੂੰ ਸਾਰਿਆਂ ਨੂੰ, ਜਿਹੜੀਆਂ ਭੈਣਾਂ ਜਿੱਥੋਂ ਸਸਤਾ ਮਿਲਦਾ ਉੱਥੋਂ ਬਾਏ ਕਰੋ, ਜ਼ਰੂਰੀ ਨਹੀਂ ਕਿ ਤੁਸੀਂ ਸਾਡੇ ਕੋਲੋਂ ਹੀ ਬਾਏ ਕਰਨਾ। ਜੋ ਮੈਂ ਇੱਕ ਗੱਲ ਹੋਰ ਵੀ ਕਹਿੰਦੀ ਨਹੀਂ ਕਿ ਅਸੀਂ ਕਦੇ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ ਹੈਗੇ, ਠੀਕ ਹੈ ਜੀ। ਅਗਰ ਤੁਹਾਨੂੰ ਪ੍ਰਾਈਸ ਕੋਈ ਦੇ ਰਿਹਾ ਤਾਂ ਉਹਦੇ ਵਿੱਚ ਕੁਆਲਿਟੀ ਵੀ ਦੇ ਰਹੇ ਆ, ਠੀਕ ਹੈ ਜੀ। ਲਓ ਜੀ, ਫਸਟ ਕਲਰ ਇਹ ਵਾਲਾ ਰਹੇਗਾ, ਸੈਕਿੰਡ ਕਲਰ ਰਹੇਗਾ ਜੀ ਇਹ ਵਾਲਾ, ਇਹਦੇ ਵਿੱਚ ਹੀ ਇਹ ਦਮਨ ਨੇ ਰੈਡੀ ਕਰਵਾਇਆ ਸੇਮ ਹੀ, ਬਹੁਤ ਪਿਆਰਾ ਜਿਹਾ ਪੀਸ ਬਣਿਆ ਹੋਇਆ। ਟਰਾਊਜ਼ਰ ਨਾਲ ਰੈਡੀ ਕਰਵਾਓ ਤੁਸੀਂ, ਸਲਵਾਰ ਨਾਲ ਰੈਡੀ ਕਰਵਾਓ, ਜਿਵੇਂ ਮਰਜ਼ੀ ਤੁਸੀਂ ਕਰ ਸਕਦੇ ਹੋ। ਪਲੇਨ ਸਲਵਾਰ ਬਣਾ ਲਓ, ਠੀਕ ਹੈ ਜੀ, ਪ੍ਰਿੰਟ ਸਲਵਾਰ ਬਣਾ ਲਓ, ਜਿਵੇਂ ਤੁਸੀਂ ਬਣਾਉਣਾ ਚਾਹੁੰਦੇ ਹੋ ਉਸ ਤਰੀਕੇ ਨਾਲ ਬਣਾ ਸਕਦੇ ਹੋ। ਬੜਾ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ, ਮੈਂ ਖੁਦ ਵੇਅਰ ਕੀਤਾ ਹੋਇਆ, ਕਿਸੇ ਤਰ੍ਹਾਂ ਦੀ ਕੋਈ ਇਹਦੇ ਵਿੱਚ ਇਰੀਟੇਸ਼ਨ ਨਹੀਂ, ਕੋਈ ਤੰਦ ਨਹੀਂ ਚੁੱਭਦੀ, ਬਹੁਤ ਸੋਹਣਾ ਬਣਿਆ। ਮੈਂ ਪਲੇਨ ਸ਼ਰਟ ਬਣਾਈ ਹੋਈ ਹੈ, ਪ੍ਰਿੰਟਡ ਸਲਵਾਰ ਬਣਾਈ ਹੋਈ ਹੈ। ਸੈਕਿੰਡ ਕਲਰ ਰਹੇਗਾ ਜੀ ਇਹ ਵਾਲਾ। ਜਿਹੜਾ ਜਿਹੜਾ ਕਲਰ ਪਸੰਦ ਹੈ ਪਲੀਜ਼ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ।
ਤੇ ਗੱਲ ਕਰ ਰਹੇ ਸੀ ਆਪਾਂ ਪ੍ਰਾਈਸ ਦੀ। ਪ੍ਰਾਈਸ ਨੂੰ ਲੈ ਕੇ ਕੁਝ ਭੈਣਾਂ ਦੇ ਮੈਸੇਜ ਆਉਂਦੇ ਆ, ਹਨਾ? ਤੇ ਤੁਸੀਂ ਦੇਖ ਸਕਦੇ ਹੋ ਜੀ, ਵਰਕ ਹੋਇਆ ਹੈ, ਪ੍ਰੋਪਰ ਹੈਂਡ ਵਰਕ ਹੈ, ਕੋਈ ਮਸ਼ੀਨ ਵਰਕ ਨਹੀਂ ਹੈਗਾ, ਠੀਕ ਹੈ? ਹੈਂਡ ਵਰਕ ਦਾ ਤੁਹਾਨੂੰ ਪਤਾ ਕੰਮ ਹਮੇਸ਼ਾ ਹੀ ਐਕਸਪੈਂਸਿਵ ਹੀ ਹੁੰਦਾ, ਔਰ ਇੰਨੀ ਰੇਂਜ ਦੇ ਵਿੱਚ ਤੁਹਾਨੂੰ ਵਿਦਨ ਦੁਪੱਟਾ ਮਿਲ ਰਿਹਾ, ਦੁਪੱਟੇ ਦੇ ਉੱਪਰ ਵੀ ਫੋਰ ਸਾਈਡ ਵਰਕ ਹੈ, ਠੀਕ ਹੈ ਜੀ? ਇਹ ਵੀ ਕਲਰ ਬਹੁਤ ਪਿਆਰਾ, ਦੇਖੋ, ਬਹੁਤ ਸੋਹਣਾ ਮਹਿੰਦੀ ਜਿਹਾ ਕਲਰ ਹੈ ਜੀ, ਬਹੁਤ ਸੋਹਣਾ, ਬਹੁਤ ਫਾਈਨ ਕੁਆਲਿਟੀ ਦੀ ਆਪਾਂ ਇਹਦੇ ਨਾਲ ਜਿਹੜੀ ਪਲੇਨ ਕਰੇਪ ਲਗਾਈ ਹੋਈ, ਅੱਸੀ ਗ੍ਰਾਮ ਵਾਲੀ ਕਰੇਪ ਤੋਂ ਉੱਪਰ ਵਾਲੀ ਕੁਆਲਿਟੀ ਆਪਾਂ ਲਗਾਈ ਹੋਈ ਹੈ, ਠੀਕ ਹੈ ਜੀ? ਦੇਖੋ, ਬਹੁਤ ਸੋਹਣਾ ਕਲਰ ਹੈ ਜੀ। ਲਓ ਜੀ, ਅਗਲਾ ਕਲਰ। ਇਹਦੇ ਨਾਲ ਵੀ ਪਲੇਨ ਸ਼ਰਟ ਰਹੇਗੀ ਜਾਂ ਬਾਟਮ, ਤੁਸੀਂ ਕੁਝ ਵੀ ਬਣਾ ਸਕਦੇ ਹੋ ਜਿਵੇਂ ਤੁਹਾਡਾ ਦਿਲ ਕਰਦਾ, ਠੀਕ ਹੈ ਜੀ? ਇਹਦਾ ਵੀ ਦੁਪੱਟਾ ਬਹੁਤ ਸੋਹਣਾ। ਇਹਦਾ ਜਿਹੜਾ ਆਪਣੇ ਕੋਲ ਪਲੇਨ ਥਾਨ ਹੈ ਉਹ ਖਤਮ ਹੋਇਆ ਹੋਇਆ, ਜਲਦੀ ਉਹ ਆ ਜਾਏਗਾ, ਠੀਕ ਹੈ ਜੀ? ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਪਰਪਲ ਕਲਰ ਹੈ। ਬਹੁਤ ਸੋਹਣੇ ਕਲਰ ਨੇ ਜੀ, ਸਾਰੇ ਹੀ ਕਲਰ ਅਲੱਗ ਨੇ, ਸਾਰੇ ਡਿਫਰੈਂਟ ਡਿਫਰੈਂਟ ਕਲਰ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਸ਼ਰਟ ਜਿਹੜੀ ਰਹੇਗੀ ਸ਼ਿਮਰ ਦੀ ਰਹੇਗੀ, ਦੁਪੱਟਾ ਵੀ ਸ਼ਿਮਰ ਦਾ ਰਹੇਗਾ, ਐਂਡ ਜਿਹੜਾ ਵਾਈਟ ਫੈਬਰਿਕ, ਸੌਰੀ, ਆਪਾਂ ਪਲੇਨ ਫੈਬਰਿਕ ਦੇ ਰਹੇ ਹਾਂ, ਉਹ ਕਰੇਪ ਦਾ ਰਹੇਗਾ। ਅੱਛੀ ਕੁਆਲਿਟੀ ਵਾਲੀ ਕਰੇਪ ਦੇ ਰਹੇ ਹਾਂ, ਕੋਈ ਹਲਕੀ ਫੁਲਕੀ ਕੁਆਲਿਟੀ ਨਹੀਂ ਦੇ ਰਹੇ ਹੈਗੇ ਜੀ ਆਪਾਂ। ਹਮੇਸ਼ਾ ਹੀ ਜਦੋਂ ਦਾ ਆਪਾਂ ਕੰਮ ਸ਼ੁਰੂ ਕੀਤਾ ਜੀ, ਤੁਹਾਨੂੰ ਹਮੇਸ਼ਾ ਹੀ ਅੱਛੀ ਕੁਆਲਿਟੀ ਆਪਾਂ ਦੇ ਰਹੇ ਹਾਂ, ਠੀਕ ਹੈ? ਲਓ ਜੀ, ਇਹ ਵੀ ਕਲਰ ਬਹੁਤ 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 ਜ਼ਿਆਦਾ ਪਿਆਰਾ ਜੀ। ਚੈੱਕ ਕਰੋ ਜੀ, ਕਲਰ ਚੈੱਕ ਕਰੀ ਜਾਓ, ਜਿਹੜਾ ਜਿਹੜਾ ਕਲਰ ਪਸੰਦ ਹੈ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ, ਸਕਰੀਨਸ਼ਾਟ ਲੈ ਕੇ ਪਲੀਜ਼ WhatsApp ਤੇ ਮੈਸੇਜ ਕਰਿਓ। ਇਦਾਂ ਮੈਸੇਜ ਨਾ ਕਰਿਓ ਕਿ ਅਮਨ ਗ੍ਰੀਨ ਚਾਹੀਦਾ, ਅਮਨ ਯੈਲੋ ਚਾਹੀਦਾ, ਇਦਾਂ ਮੈਨੂੰ ਨਹੀਂ ਪਤਾ ਲੱਗਣਾ ਹੈਗਾ। ਲਓ ਜੀ, ਇਹਦਾ ਵੀ ਦੁਪੱਟਾ ਚੈੱਕ ਕਰੋ। ਬਹੁਤ ਹੀ ਪਿਆਰੇ ਜਿਹੇ ਸੂਟ ਨੇ ਜੀ। ਤੁਹਾਨੂੰ ਬਾਕੀ ਵੀਡੀਓ ਤੋਂ ਅੰਦਾਜ਼ਾ ਹੋ ਜਾਣਾ। ਕਾਫੀ ਸਾਰੇ ਸੂਟ ਤਾਂ ਜਿਹੜੀ ਆਪਾਂ ਇੰਸਟਾਗ੍ਰਾਮ ਤੇ ਰੀਲ ਪਾਈ ਸੀ ਉੱਥੋਂ ਹੀ ਬੁੱਕ ਹੋ ਗਏ ਨੇ, ਬਟ ਫਿਰ ਵੀ ਮੈਨੂੰ ਇਦਾਂ ਸੀ ਕਿ ਮੈਂ ਇੱਕ ਵਾਰ ਤੁਹਾਨੂੰ ਸਾਰੀ ਕਲੈਕਸ਼ਨ ਜਿਹੜੀ ਖੋਲ ਕੇ ਦਿਖਾ ਦਾਂ, ਤੁਹਾਨੂੰ ਪ੍ਰੋਪਰ ਫੈਬਰਿਕ ਬਾਰੇ ਦੱਸ ਦਵਾਂ ਕਿ ਕਿਸ ਤਰੀਕੇ ਦਾ ਫੈਬਰਿਕ ਰਹੇਗਾ, ਡਿਜ਼ਾਈਨਿੰਗ ਕੀ ਰਹੇਗੀ। ਲਓ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਹੈਂਡ ਵਰਕ ਹੋਇਆ ਹੋਇਆ। ਤੁਸੀਂ ਇਹਦੀ ਬਾਟਮ ਬਣਾਓ ਚਾਹੇ ਇਹਦੀ ਬਾਟਮ ਬਣਾਓ, ਉਹ ਤੁਹਾਡੀ ਚੁਆਇਸ ਰਹੇਗੀ ਇਸ ਤਰੀਕੇ ਨਾਲ। ਇਹ ਵੀ ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ ਜੀ। ਦੋ ਤਰ੍ਹਾਂ ਦੀ ਡਿਜ਼ਾਈਨਿੰਗ ਅੱਜ ਆਪਾਂ ਤੁਹਾਨੂੰ ਦਿਖਾਈ, ਇੱਕ ਬਾਂਧਨੀ ਦੇ ਵਿੱਚ ਦਿਖਾਈ ਹੈ ਜੀ, ਇੱਕ ਇਸ ਤਰੀਕੇ ਨਾਲ ਸੈਲਫ ਪ੍ਰਿੰਟ ਜਿਹੜਾ ਬਣਿਆ ਹੋਇਆ ਸੂਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇਹ ਵੀ ਕਲਰ ਬਹੁਤ ਬਹੁਤ ਜ਼ਿਆਦਾ ਪਿਆਰਾ ਜੀ, ਮਾਊਸ ਜਿਹਾ ਸ਼ੇਡ ਹੈ ਵਾਲਾ, ਬੜਾ ਸੋਹਣਾ ਜਿਹਾ, ਬਹੁਤ ਸਾਫ ਸੁਥਰਾ ਕੰਮ ਹੋਇਆ ਹੋਇਆ ਜੀ ਇਹਦੇ ਉੱਪਰ। ਮੈਂ ਤੁਹਾਨੂੰ ਦੱਸਦਾ ਕਿ ਬਹੁਤ ਹੀ ਬਿਲਕੁਲ ਫੁੱਲ ਪਿਓਰ ਸ਼ਿਮਰ ਹੈ ਜੀ, ਇਸ ਤੋਂ ਉੱਪਰ ਕੁਝ ਨਹੀਂ ਹੈਗਾ, ਠੀਕ ਹੈ? ਕਾਪੀਆਂ ਹੋ ਸਕਦੀਆਂ ਨੇ, ਬਟ ਆਪਾਂ ਕਦੀ ਨਾ ਤਾਂ ਕਿਸੇ ਦੀ ਕਾਪੀ ਕੀਤੀ ਹੈ ਤੇ ਨਾ ਹੀ ਕਰਨੀ ਹੈ। ਆਪਾਂ ਜੋ ਵੀ ਕੁਝ ਤੁਹਾਡੇ ਤੋਂ ਲੈ ਕੇ ਆਵਾਂ, ਕੁਝ ਵੱਖਰਾ, ਕੁਝ ਡਿਫਰੈਂਟ ਹੀ ਲੈ ਕੇ ਆਉਣੇ ਆ, ਠੀਕ ਹੈ ਜੀ? ਲਓ ਜੀ, ਕਲਰ ਚੈੱਕ ਕਰ ਲਓ, ਬਹੁਤ ਹੀ ਪਿਆਰਾ ਜਿਹਾ ਕਲਰ, ਚੈੱਕ ਕਰੀ ਜਾਓ ਕਲਰ।
ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿਹੜੀਆਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਉਹਨਾਂ ਕੋਲ ਵੀਡੀਓ ਦੇਰ ਨਾਲ ਪਹੁੰਚਦੀ ਹੈ। ਐਂਡ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਲਓ ਜੀ, ਇਹ ਵੀ ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ ਜੀ। ਦੇਖੋ ਕਿੰਨਾ ਪਿਆਰਾ ਸ਼ੇਡ ਹੈ ਜੀ। ਇਸ ਤਰੀਕੇ ਨਾਲ ਪਲੇਨ ਤੁਹਾਡੀ ਸ਼ਰਟ ਬਣਾਓ, ਬਾਟਮ ਬਣਾਓ, ਮੈਂ ਬਾਰ-ਬਾਰ ਕਹਿ ਰਹੀ ਹਾਂ, ਜਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਸਭ ਦੀ ਆਪੋ ਆਪਣੀ ਚੁਆਇਸ ਹੁੰਦੀ ਹੈ ਕਲਰ the and stitching ਦੀ ਕਿ ਆਪਾਂ ਕਿਵੇਂ ਦੇ ਸਟਿਚ ਕਰਾਉਣਾ। ਟਰਾਊਜ਼ਰ ਨਾਲ ਸਟਿਚ ਕਰਾਓ, ਸਲਵਾਰ ਨਾਲ ਸਟਿਚ ਕਰਵਾਓ। ਅਗਰ ਤੁਸੀਂ ਸ਼ਰਾਰੇ ਗਰਾਰੇ ਨਾਲ ਸਟਿਚ ਕਰਵਾਓਗੇ ਤਾਂ ਤੁਹਾਡੀ ਪ੍ਰਾਈਸ ਥੋੜੀ ਜਿਹੀ ਅਪ ਹੋ ਜਾਏਗੀ, ਕਿਉਂਕਿ ਉਹਦੇ ਜਿਹੜਾ ਫੈਬਰਿਕ ਹੈ ਉਹ ਵੱਧ ਜਾਣਾ, ਠੀਕ ਹੈ ਜੀ। ਲਓ ਜੀ, ਦੁਪੱਟੇ ਦਾ ਕੰਮ ਚੈੱਕ ਕਰ ਸਕਦੇ ਹੋ, ਬਹੁਤ ਸਾਫ ਸੁਥਰਾ ਕੰਮ ਜਿਹੜਾ ਦੁਪੱਟੇ ਦਾ ਇਸ ਤਰੀਕੇ ਨਾਲ ਹੋਇਆ ਹੋਇਆ, ਠੀਕ ਹੈ ਜੀ। ਪ੍ਰੋਪਰ ਹੈਂਡ ਵਰਕ ਹੋਇਆ ਹੋਇਆ ਜੀ, ਕੋਈ ਇਹਦੇ ਵਿੱਚ ਇਦਾਂ ਨਹੀਂ ਹੈਗਾ ਕਿ ਕੋਈ ਆਰੀ ਵਰਕ ਹੈ, ਕੋਈ ਮਸ਼ੀਨ ਵਰਕ ਹੈ, ਪ੍ਰੋਪਰ ਹੈਂਡ ਵਰਕ ਹੋਇਆ ਹੋਇਆ। ਲਓ ਜੀ, ਕਲਰ ਚੈੱਕ ਕਰ ਲਓ, ਜਿਹੜੇ ਜਿਹੜੇ ਕਲਰ ਪਸੰਦ ਨੇ, ਠੀਕ ਹੈ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ ਵਿਦ ਦੁਪੱਟਾ, ਠੀਕ ਹੈ ਜੀ। ਕਲਰ ਤੁਹਾਨੂੰ ਸਾਰੇ ਦਿਖਾ ਦਿੱਤੇ ਨੇ, ਪਲੀਜ਼ ਇਦਾਂ ਕਰਕੇ ਤੁਸੀਂ ਦੇਖ ਲਿਓ ਆਰਾਮ ਨਾਲ। ਮਾਊਸ ਕਲਰ ਬੜਾ ਹੀ ਪਿਆਰਾ ਜਿਹਾ, ਇਹ ਮਹਿੰਦੀ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ, ਚੈੱਕ ਕਰੀ ਜਾਓ। ਇੱਕ ਡਿਜ਼ਾਈਨ ਇਹ ਵਾਲਾ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਲਕਾ ਜਿਹਾ ਸੈਲਫ ਪ੍ਰਿੰਟ ਹੈ, ਬਹੁਤ ਪਿਆਰਾ ਜਿਹਾ ਸੈਲਫ ਪ੍ਰਿੰਟ ਬਣਿਆ ਹੋਇਆ ਜੀ, ਠੀਕ ਹੈ। ਐਂਡ ਇਹ ਵਾਲਾ ਰਹੇਗਾ ਜੀ ਬਾਂਧਨੀ ਦੇ ਉੱਪਰ, ਇਹਦੇ ਨਾਲ ਵੀ ਪਲੇਨ ਤੁਹਾਨੂੰ ਬਾਟਮ ਦਵਾਂਗੇ, ਚਾਹੇ ਤੁਸੀਂ ਸ਼ਰਟ ਬਣਾਓ ਚਾਹੇ ਤੁਸੀਂ ਬਾਟਮ ਬਣਾਓ। ਇਹ ਥਾਨ ਖਤਮ ਹੋਇਆ ਜੀ, ਜਲਦੀ ਆ ਜਾਏਗਾ, ਜਦੋਂ ਤੱਕ ਤੁਹਾਡੇ ਕੋਲ ਕੋਰੀਅਰ ਆਣਗੇ ਉਦੋਂ ਤੱਕ ਆ ਜਾਏਗਾ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ। ਕੁਝ ਭੈਣਾਂ ਦੇ ਮੈਸੇਜ ਦੇ ਰਿਪਲਾਈ ਨਹੀਂ ਸੀ ਹੋ ਰਹੇ ਸੀ, ਭੈਣਾਂ ਕਾਫੀ ਗੁੱਸੇ ਹੋ ਰਹੀਆਂ ਨੇ ਕਿ ਤੁਸੀਂ ਸਾਡਾ ਰਿਪਲਾਈ ਕਿਉਂ ਨਹੀਂ ਕਰ ਰਹੇ। ਪਲੀਜ਼ ਭੈਣੋ ਥੋੜਾ ਜਿਹਾ ਅੰਡਰਸਟੈਂਡ ਕਰਿਆ ਕਰੋ, ਤੁਹਾਨੂੰ ਪਤਾ ਹੈ ਕਿ ਮੈਂ ਵੀ ਤੁਹਾਡੇ ਵਰਗੀ ਹੋਈ ਹਾਂ, ਸਾਰਾ ਕੁਝ ਮੈਨੇਜ ਕਰਨਾ ਪੈਂਦਾ, ਫੈਮਿਲੀ ਨੂੰ ਵੀ ਦੇਖਣਾ ਪੈਂਦਾ, ਫੈਮਿਲੀ ਨੂੰ ਵੀ ਟਾਈਮ ਦੇਣਾ ਪੈਂਦਾ। ਮੇਰੇ ਬ੍ਰਦਰ ਇਨ ਲਾਅ ਇੰਡੀਆ ਆਏ ਹੋਏ ਸੀ, ਇਸ ਕਰਕੇ ਕਾਫੀ ਜ਼ਿਆਦਾ ਬਿਜੀ ਸੀ, ਕੁਝ ਲੋਹੜੀ ਫੰਕਸ਼ਨ ਨੂੰ ਲੈ ਕੇ ਬਿਜੀ ਸੀ, ਤੇ ਅੱਜ ਆਪਾਂ ਫ੍ਰੀ ਹੋ ਗਏ ਹਾਂ। ਹੁਣ ਰੈਗੂਲਰ ਜਿਵੇਂ ਆਪਾਂ ਪਹਿਲਾਂ ਤੁਹਾਡਾ ਰਿਪਲਾਈ ਕਰ ਰਹੇ ਸੀ ਉਸੇ ਤਰ੍ਹਾਂ ਹੀ ਰਿਪਲਾਈ ਕਰਾਂਗੇ ਐਂਡ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਕੰਮ ਕਰਾਂਗੇ, ਠੀਕ ਹੈ ਜੀ। ਲਓ ਜੀ, ਕਲਰ ਤੁਹਾਨੂੰ ਸਾਰੇ ਦਿਖਾ ਦਿੱਤੇ ਨੇ, ਜਿਹੜਾ ਜਿਹੜਾ ਕਲਰ ਪਸੰਦ ਹੈ ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਕਰੋ। ਲਓ ਜੀ, ਹਲਦੀ ਵਾਸਤੇ ਇਹ ਬਣਾਓ, ਠੀਕ ਹੈ ਜੀ, ਐਂਡ ਮਹਿੰਦੀ ਵਾਸਤੇ ਮਹਿੰਦੀ ਬਣਾਓ। ਅਗਰ ਤੁਸੀਂ ਕਿਸੇ ਛੋਟੇ ਮੋਟੇ ਫੰਕਸ਼ਨ ਦੇ ਉੱਪਰ ਜਾਣਾ ਤਾਂ ਤੁਸੀਂ ਕੋਈ ਵੀ ਕਲਰ ਜਿਹੜਾ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ ਪਲੀਜ਼ ਲਾਈਕ, ਸ਼ੇਅਰ ਐਂਡ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਨਾਲ ਹੀ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਤੇ ਲਓ ਜੀ, ਉਮੀਦ ਕਰਦੇ ਹਾਂ ਕਲੈਕਸ਼ਨ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।